ਇੱਕ ਵਾਰੀ ਨਾ ਮਹਾਂਪੁਰਸ਼ਾਂ ਨੇ ਇੱਕ ਕਹਾਣੀ ਸੁਣਾਈ ਜੋ ਬਿਲਕੁਲ ਸੱਚੀ ਹੈ। ਕਹਿੰਦੇ ਨਾ ਵੀ ਦੋ ਦੋਸਤ ਸੀਗੇ, ਆਪਸ ਵਿੱਚ ਬੜਾ ਪਿਆਰ ਸੀ, ਬਚਪਨ ਤੋਂ ਇਕੱਠੇ ਪੜ੍ਹੇ, ਇਕੱਠੇ ਜਵਾਨ ਹੋਏ ਤੇ ਇੱਕ ਦੀ ਸ਼ਾਦੀ ਹਜੇ ਨਵੀਂ ਨਵੀਂ ਹੋਈ ਸੀ, ਦੂਜੇ ਦੀ ਦੋ ਸਾਲ ਬਾਅਦ ਹੋਈ। ਤੇ ਦੋਨਾਂ ਨੇ ਆਪਸ ਵਿੱਚ ਨਾ ਰਲ ਕੇ ਇਹ ਵਿਚਾਰ ਬਣਾਇਆ ਵੀ ਆਪਾਂ ਕਿਉਂ ਨਾ ਆਪਾਂ ਬਚਪਨ 'ਚ ਇਕੱਠੇ ਪੜ੍ਹੇ ਹਾਂ, ਆਪਣਾ ਸੁਭਾਅ ਵੀ ਮਿਲਦਾ, ਵੀ ਆਪਾਂ ਇੱਦਾਂ ਕਰਦੇ ਹਾਂ ਵੀ ਆਪਾਂ ਜਿਹੜਾ ਕੰਮ ਕਰਨਾ ਨਾ ਉਹ ਇਕੱਠੇ ਕਰ ਲੈਂਦੇ ਹਾਂ ਦੋਨੇ ਜਾਣੇ। ਉਹਨਾਂ ਦੋਨਾਂ ਨੇ ਕੀ ਕੀਤਾ ਜੀ, ਆਪਸ ਦੇ ਵਿੱਚ ਇੱਕ ਰਾਏ ਕਰਕੇ ਨਾ ਕਹਿੰਦੇ ਵੀ ਲੱਕੜ ਦਾ ਕੰਮ ਦੋਨਾਂ ਨੇ ਖੋਲ੍ਹਿਆ। ਜਦੋਂ ਲੱਕੜ ਦਾ ਕੰਮ ਕਹਿੰਦੇ ਖੋਲ੍ਹਿਆ ਨਾ, ਕੰਮ ਬਹੁਤ ਵਧੀਆ ਚੱਲ ਰਿਹਾ ਸੀ ਦੋਨਾਂ ਦਾ, ਬਹੁਤ ਮਹਾਰਾਜ ਦੀ ਕਿਰਪਾ ਹੋਈ, ਕੰਮ ਚੱਲਣ ਲੱਗ ਗਿਆ, ਚੱਲਦਾ ਗਿਆ। ਕਹਿੰਦੇ ਕੁਛ ਕੁ ਸਾਲ ਹੀ ਬੀਤੇ ਸੀ ਅਜੇ ਤੇ ਸਮਾਂ ਇਹੋ ਜਿਹਾ ਆ ਗਿਆ ਵੀ ਜਿਹੜਾ ਉਹਦਾ ਵੱਡਾ ਦੋਸਤ ਸੀਗਾ ਨਾ, ਉਹ ਬਿਮਾਰ ਹੋ ਗਿਆ। ਛੋਟੇ ਨੇ ਕੀ ਕੀਤਾ, ਉਹਨੂੰ ਜਾ ਕੇ ਹਸਪਤਾਲ ਦੇ ਵਿੱਚ ਦਾਖਲ ਕਰਾ ਦਿੱਤਾ। ਸਿਚੁਏਸ਼ਨ ਉਹਦੀ, ਹਾਲਾਤ ਇਹੋ ਜਿਹੇ ਹੋ ਗਏ ਵੀ ਪਹਿਲਾਂ ਤਾਂ ਉਸ ਨੂੰ ਲੱਗਿਆ ਵੀ ਸ਼ਾਇਦ ਇਹ ਨਹੀਂ ਬਚੇਗਾ, ਪਰ ਡਾਕਟਰ ਕਹਿੰਦੇ ਵੀ ਇਹ ਠੀਕ ਹੈ, ਵੀ ਥੋੜ੍ਹੀ ਦਵਾਈ ਦੇਵਾਂਗੇ, ਤੇਰਾ ਦੋਸਤ ਠੀਕ ਹੋ ਜਾਊਗਾ। ਜਿਹੜਾ ਛੋਟਾ ਸੀਗਾ ਨਾ, ਜਦੋਂ ਉਹ ਹਸਪਤਾਲ ਦੇ ਵਿੱਚ ਦਾਖਲ ਕਰਾ ਕੇ ਆਪਣੇ ਦੋਸਤ ਨੂੰ ਘਰ ਆਇਆ ਤਾਂ ਉਹ ਆਪਣੇ ਮਨ ਵਿੱਚ ਸੋਚ ਰਿਹਾ ਵੀ ਜੇ ਮੇਰਾ ਦੋਸਤ ਮਰ ਹੀ ਜਾਵੇ, ਕਿਉਂਕਿ ਮਨ ਬੇਈਮਾਨ, ਮਹਾਂਪੁਰਸ਼ ਧਾਰਨਾ ਹੀ ਪੜ੍ਹਦੇ ਨੇ ਕਿ ਮਨਾ ਖੋਟਿਆ ਵਸਾਹ ਨਹੀਂ ਤੇਰਾ, ਕੌਡੀਆਂ ਤੇ ਫਿਰੇ ਡੁੱਲਦਾ। ਵੀ ਇਹ ਮਾਇਆ ਇਹੋ ਜਿਹੀ ਆ ਨਾ, ਬੜੇ ਬੜੇ ਦੁਨੀਆ ਦੇ ਰਿਸ਼ਤੇ ਫੇਲ ਕਰਤੇ ਨੇ। ਜਿੱਥੇ ਮਾਇਆ ਆ ਜਾਂਦੀ ਆ, ਕੋਈ ਉਹ ਰਿਸ਼ਤਾ ਉੱਥੇ ਜਿੱਥੇ ਪਿਆਰ ਪ੍ਰੇਮ ਰਹਿ ਜੇ, ਨਹੀਂ ਤਾਂ ਇਹ ਮਾਇਆ ਇਹੋ ਜਿਹੀ ਆ ਨਾ ਵੀ ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ। ਵੀ ਇਹ ਇੰਨੀ ਨਾਗਣੀ, ਇਹਨੇ ਇੰਨੇ ਰਿਸ਼ਤੇ ਖਰਾਬ ਕਰਤੇ ਮਾਇਆ ਕਰਕੇ ਵੀ ਪਤਾ ਹੀ ਨਹੀਂ ਇਹਦਾ ਮਨ ਦਾ ਕਦੋਂ ਕਿੱਥੇ ਡੋਲ ਜੇ, ਇੱਕ ਰੁਪਏ ਪਿੱਛੇ ਡੁੱਲ ਜੇ। ਉਹਦੇ ਮਨ ਵਿੱਚ ਛੋਟੇ ਦੇ ਬੇਈਮਾਨੀ ਆ ਗਈ ਵੀ ਆਪਾਂ ਐਂ ਕਰਦੇ ਹਾਂ, ਡਾਕਟਰ ਨਾਲ ਗੱਲਬਾਤ ਕਰਕੇ ਨਾ ਇਹਨੂੰ ਮੈਂ ਹਸਪਤਾਲ 'ਚ ਹੀ ਮਰਵਾ ਦਿੰਦਾ, ਵੀ ਜਿਹੜਾ ਸਾਡਾ ਸਾਂਝਾ ਕੰਮ ਆ ਉਹ ਮੇਰਾ ਹੋ ਜਾਊਗਾ, ਮੈਂ ਰਾਜਾ ਬਣ ਜਾਊਂਗਾ ਉਹ ਕੰਮ ਦਾ, ਮੈਂ ਹੀ ਓਨਰ ਹੋਊਂਗਾ, ਮੈਂ ਹੀ ਮਾਲਕ ਹੋਊਂਗਾ, ਮੈਨੂੰ ਲੋੜ ਹੀ ਨਹੀਂ ਨਾ ਇਹਨੂੰ ਦੱਸਣ ਦੀ ਨਾ ਕਰਨ ਦੀ। ਵੀ ਮੈਂ ਇੱਦਾਂ ਦਾ ਗੱਲ ਕਰਦਾ ਡਾਕਟਰ ਨਾਲ। ਉਹਨੇ ਨਾ ਨਰਸ ਨਾਲ ਗੱਲ ਕਰੀ, ਨਰਸ ਨੂੰ ਕਹਿੰਦਾ ਵੀ ਨਾ ਮੈਂ ਤੈਨੂੰ ਪੰਜਾਹ ਹਜ਼ਾਰ ਰੁਪਇਆ ਦਊਂਗਾ, ਮੇਰੇ ਦੋਸਤ ਦੇ ਜ਼ਹਿਰ ਦਾ ਟੀਕਾ ਲਾ ਦੇ।
ਨਰਸ ਦੇ ਮਨ 'ਚ ਵੀ ਬੇਈਮਾਨੀ ਆ ਗਈ। ਨਰਸ ਨੇ ਕੀ ਕੀਤਾ, ਮੱਤ ਜਦੋਂ ਪਰਮਾਤਮਾ ਮਾਰਦਾ ਨਾ ਇਨਸਾਨ ਦੀ, ਸਭ ਕੁਝ ਭੁੱਲ ਜਾਂਦਾ ਇਨਸਾਨ, ਦੇ ਰਿਸ਼ਤੇ ਖਤਮ ਹੋ ਜਾਂਦੇ ਨੇ, ਤਾਰ ਤਾਰ ਹੋ ਜਾਂਦੇ ਨੇ। ਕਿਉਂਕਿ ਮਨ ਜਦੋਂ ਨੀਵਾਂ ਸੋਚਣ ਲੱਗ ਜੇ ਨਾ, ਫਿਰ ਇਹਨੂੰ ਕੋਈ ਰਿਸ਼ਤਾ ਨਹੀਂ ਆਪਣਾ ਜਾਪਦਾ, ਕੋਈ ਇਹਦੇ ਅੰਦਰ ਇਨਸਾਨੀਅਤ ਨਹੀਂ, ਕੋਈ ਦਇਆ ਭਾਵਨਾ ਨਹੀਂ, ਬਸ ਫਿਰ ਇਹਨੂੰ ਮਾਇਆ ਹੀ ਦਿਖਦੀ ਆ। ਉਹਨੇ ਕੀ ਕੀਤਾ, ਨਰਸ ਨੇ ਉਹਦੇ ਦੋਸਤ ਨੂੰ ਜ਼ਹਿਰ ਦਾ ਟੀਕਾ ਲਾ ਦਿੱਤਾ, ਉਹ ਮਰ ਗਿਆ। ਹਸਪਤਾਲ ਵਾਲੇ ਕਹਿੰਦੇ ਵੀ ਇਹ ਤਾਂ ਸਰੀਰ ਛੱਡ ਗਿਆ ਜੀ, ਇਹਨੂੰ ਲੈ ਜਾਓ। ਚਲੋ ਉਹਦਾ ਸੰਸਕਾਰ ਹੋ ਗਿਆ। ਉਹ ਛੋਟਾ ਦੋਸਤ ਉਹਦੀ ਪਤਨੀ ਕੋਲ ਜਾ ਕੇ ਝੂਠੀ ਮੁੱਠੀ ਘਰੇ ਅਫਸੋਸ ਕਰਿਆ ਆ, ਮਾੜੇ ਮੋਟੇ ਪੈਸੇ ਦੇ ਆਇਆ, ਬਾਕੀ ਆਪ ਰੱਖ ਕੇ ਆਪ ਮਾਲਕ ਬਣ ਗਿਆ। ਅੱਗੇ ਤੋਂ ਉਹਨੇ ਹਿੱਸੇਦਾਰੀ ਖਤਮ ਕਰ ਦਿੱਤੀ। ਜਿਹੜੇ ਛੋਟਾ ਦੋਸਤ ਸੀਗਾ, ਇਹਦੇ ਕੋਲ ਕਿੰਨੇ ਸਾਲ ਹੋ ਗਏ ਸੀ ਕੋਈ ਬੱਚਾ ਨਹੀਂ ਹੋਇਆ ਸੀਗਾ, ਤਕਰੀਬਨ ਛੇ ਸੱਤ ਸਾਲ ਵਿਆਹ ਨੂੰ ਹੋ ਗਏ ਸੀਗੇ। ਕੁਦਰਤ ਦਾ ਨਿਯਮ ਆ ਜਾਂ ਕੁਦਰਤ ਦਾ ਜੋ ਕਾਨੂੰਨ ਹੈ ਵੀ ਗੁਰਬਾਣੀ ਵੀ ਕਹਿੰਦੀ ਆ ਵੀ ਜੋ ਦਿੱਤਾ ਉਹ ਲੈਣਾ ਪੈਣਾ। ਜੇ ਅੱਜ ਤੁਸੀਂ ਦੁਖੀ ਹੋ, ਗੁਰਬਾਣੀ ਕਹਿੰਦੀ ਵੀ ਤੁਹਾਨੇ ਕਿਸੇ ਨੂੰ ਦੁੱਖ ਦਿੱਤਾ, ਤੁਸੀਂ ਤਾਂ ਦੁਖੀ ਹੋ। ਜੇ ਅੱਜ ਸੁੱਖ ਦਿੱਤਾ ਕਿਸੇ ਨੂੰ ਨਾ, ਤੁਸੀਂ ਤੁਸੀਂ ਸੁਖੀ ਹੋ, ਤਾਂ ਇਹਦਾ ਮਤਲਬ ਤੁਸੀਂ ਕਿਸੇ ਨੂੰ ਸੁੱਖ ਵੰਡਿਆ। ਜੇ ਉਦਾਸ ਹੋ ਨਾ, ਤਾਂ ਇਹਦਾ ਮਤਲਬ ਤੁਸੀਂ ਕਿਸੇ ਨੂੰ ਉਦਾਸ ਕੀਤਾ। ਇਹ ਕੁਦਰਤ ਦਾ ਨਿਯਮ ਆ। ਗੁਰੂ ਮਹਾਰਾਜ ਕਹਿੰਦੇ ਨੇ ਵੀ ਜੋ ਕਿਸੇ ਨੂੰ ਦੇਵੇਗਾ ਨਾ, ਉਹ ਦੁਬਾਰਾ ਮੁੜ ਕੇ ਤੇਰੇ ਕੋਲ ਹੀ ਆਉਣਾ। ਇਸ ਕਰਕੇ ਸੱਜਣਾ, ਜੋ ਕਿਸੇ ਨੂੰ ਜੋ ਵੀ ਤੈਂ ਕਿਸੇ ਨੂੰ ਦੇਣਾ ਨਾ, ਚਾਹੇ ਪਿਆਰ ਦੇਣਾ, ਚਾਹੇ ਦਾਨ ਦੇਣਾ, ਚਾਹੇ ਨਫ਼ਰਤ ਦੇਣੀ, ਇਹ ਸੋਚ ਕੇ ਦੇਈਂ, ਕਿਉਂਕਿ ਉਹਨੇ ਇੱਕ ਨਾ ਇੱਕ ਦਿਨ ਤੇਰੇ ਕੋਲ ਜ਼ਰੂਰ ਉੱਥੇ ਹੀ ਵਾਪਸ ਆਉਣਾ। ਸਮਾਂ ਜਦੋਂ ਬੀਤਿਆ, ਛੋਟੇ ਦੇ ਘਰ ਮੁੰਡਾ ਹੋ ਗਿਆ ਤੇ ਬੜਾ ਖੁਸ਼ ਹੋਇਆ। ਕਹਿੰਦਾ ਲੋਕ ਐਵੇਂ ਕਹੀ ਜਾਂਦੇ ਨੇ ਵੀ ਬੇਈਮਾਨੀ ਫੁੱਲਦੀ ਨਹੀਂ, ਕਿਸੇ ਦਾ ਮਾੜਾ ਨਾ ਕਰੋ। ਕਹਿੰਦਾ ਮੈਂ ਆਪਣਾ ਦੋਸਤ ਵੀ ਮਾਰਤਾ, ਇੰਨੇ ਸਾਲ ਦੀ ਮੇਰੇ ਘਰ ਔਲਾਦ ਨਹੀਂ ਸੀ, ਦੇਖੋ ਪਰਮਾਤਮਾ ਨੇ ਮੈਨੂੰ ਬੱਚਾ ਵੀ ਦੇਤਾ। ਨਾਲੇ ਗੱਲ ਪਰਮਾਤਮਾ ਦੀ ਕਰ ਰਿਹਾ ਵੀ ਸੰਸਾਰਕ ਲੋਕ ਵੀ ਇਸ ਤਰ੍ਹਾਂ ਹੀ ਕਰਦੇ ਨੇ ਵੀ ਉਹ ਦੇਖੋ ਜੀ, ਉਹ ਐਡਾ ਬੜਾ ਬੰਦਾ ਇੰਨੀਆਂ ਬੇਈਮਾਨੀਆਂ ਕਰਦਾ, ਇੰਨੀਆਂ ਠੱਗੀਆਂ ਕਰਦਾ, ਜੇ ਮੈਂ ਥੋੜ੍ਹੀ ਜਿਹੀ ਕਰ ਲੂੰਗਾ ਇਹਦੇ ਨਾਲ ਕੀ ਹੋ ਜੂ। ਕਿਉਂਕਿ ਇਹ ਨਹੀਂ ਸੋਚਦੇ ਵੀ ਜਿਹੜੇ ਉਹਦੇ ਕਰਮ ਨੇ, ਕੀ ਪਤਾ ਉਹਦਾ ਲੇਖਾ ਪਰਮਾਤਮਾ ਨੇ ਅਗਲੇ ਜਨਮ 'ਚ ਕਰਨਾ, ਜਿਹੜਾ ਹੁਣ ਕਰ ਰਿਹਾ, ਵੀ ਜੇ ਤੁਹਾਡਾ ਲੇਖਾ ਕੀ ਉਹਦਾ ਇਸੇ ਕਰਮ 'ਚ ਕਰਨਾ ਹੋਵੇ। ਇਹ ਸਾਨੂੰ ਸੋਝੀ ਨਹੀਂ। ਚਲੋ ਸਤਿਗੁਰੂ ਮਿਹਰ ਕਰੇ, ਮਿਹਰ ਰਹਿਮਤ ਕਰੇ ਤੇ ਸਾਨੂੰ ਸਮੱਤ ਬਖਸ਼ੇ ਇਸ ਚੀਜ਼ ਦੀ। ਸਮਾਂ ਜਦੋਂ ਬੀਤਿਆ, ਉਹਦੇ ਘਰੇ ਬੱਚਾ ਹੋ ਗਿਆ, ਬੇਟਾ ਹੋਇਆ। ਚਾਰ ਪੰਜ ਸਾਲ ਦਾ ਜਦੋਂ ਹੋਇਆ ਠੀਕ ਰਿਹਾ। ਜਦੋਂ ਛੇ ਸਾਲਾਂ ਦਾ ਹੋਇਆ ਨਾ, ਉਹ ਬਿਮਾਰ ਹੋ ਗਿਆ।
ਬਿਮਾਰ ਇਹੋ ਜਿਹਾ ਹੋਇਆ, ਸੋਲਾਂ ਸਤਾਰਾਂ ਸਾਲ ਦਾ ਹੋ ਗਿਆ। ਪੈਸਾ ਲਾ ਪੈਸਾ ਲਾ ਲਾ ਕੇ ਉਹਦੀ ਬਿਮਾਰੀ ਦਾ ਕੋਈ ਇਲਾਜ ਨਹੀਂ ਕਰ ਸਕਿਆ। ਉਹ ਬੜਾ ਪਰੇਸ਼ਾਨ ਹੋਇਆ, ਜਿਹੜਾ ਉਹਦਾ ਦੋਸਤ ਸੀ ਛੋਟਾ, ਵੀ ਪੈਸੇ ਹੀ ਬੜੇ ਲੱਗ ਰਹੇ ਨੇ ਤੇ ਠੀਕ ਵੀ ਨਹੀਂ ਕਿਸੇ ਪਾਸੇ ਹੋ ਰਿਹਾ, ਵੀ ਕੀ ਕਰਾਂ ਮੈਂ। ਕਿਸੇ ਨੇ ਸਲਾਹ ਦਿੱਤੀ ਰਿਸ਼ਤੇਦਾਰੀ ਦੇ ਵਿੱਚੋਂ ਵੀ ਇੱਕ ਤਾਂ ਤੇਰੇ ਕੋਲ ਬੇਟਾ, ਵੀ ਤੂੰ ਇਸ ਤਰ੍ਹਾਂ ਕਰ, ਇਹਨੂੰ ਕਿਤੇ ਵਿਆਹ ਦੇ, ਕੋਈ ਕੁੜੀ ਦੇਖ ਕੇ, ਕੋਈ ਬੱਚਾ ਹੋ ਜਾਊਗਾ, ਤੇਰੀ ਵੰਸ਼ ਚੱਲਦੀ ਰਹੂਗੀ, ਕੀ ਪਤਾ ਠੀਕ ਹੀ ਹੋ ਜਾਵੇ, ਹਨਾ। ਲੋਕ ਸਲਾਹਾਂ ਦਿੰਦੇ ਨੇਗੇ। ਉਹਨੇ ਚਲੋ ਕੀ ਕੀਤਾ, ਸਤਾਰਾਂ ਕੁ ਸਾਲ ਦਾ ਬੱਚਾ ਸੀ, ਉਹਨੇ ਕੀ ਕੀਤਾ, ਆਪਣੇ ਬੇਟੇ ਦਾ ਰਿਸ਼ਤਾ ਕਰਕੇ ਆਨੰਦ ਕਾਰਜ, ਕਿਸੇ ਪਿੰਡ ਦੀ ਕੁੜੀ ਸੀਗੀ, ਉਹਨਾਂ ਨਾਲ ਗੱਲਬਾਤ ਕਰਕੇ ਉਹਦੇ ਆਪਣੇ ਬੇਟੇ ਦੇ ਆਨੰਦ ਕਾਰਜ ਕਰ ਦਿੱਤੇ। ਵਿਆਹ ਦੇ ਹਜੇ ਦੋ ਤਿੰਨ ਮਹੀਨੇ ਹੋਏ ਨੇ ਤੇ ਜਿਹੜਾ ਉਹ ਬੱਚਾ ਸੀਗਾ ਜਿਹਦਾ ਆਨੰਦ ਕਾਰਜ ਹੋਏ ਨੇ, ਉਹ ਵੀ ਸਰੀਰ ਛੱਡ ਗਿਆ, ਸਵਾਸ ਆਪਣੇ ਛੱਡ ਗਿਆ, ਉਹ ਵੀ ਮਰ ਗਿਆ। ਉਹ ਬੜਾ ਰੋਵੇ, ਬੜਾ ਕਲਪੇ ਵੀ ਰੱਬ ਨੇ ਸਾਡੇ ਨਾਲ ਇਹ ਕਰਤਾ, ਰੱਬ ਨੇ ਸਾਡੇ ਨਾਲ ਉਹ ਕਰਤਾ, ਅਸੀਂ ਤਾਂ ਕਿਸੇ ਜੋਗੇ ਨਹੀਂ ਰਹੇ, ਰੱਬ ਨੇ ਤਾਂ ਇੰਨਾ ਮਾੜਾ ਕਰ ਦਿੱਤਾ। ਕਿਉਂਕਿ ਦੋਸ਼ ਜਦੋਂ ਇਨਸਾਨ ਤਰੱਕੀ ਕਰਦਾ ਫਿਰ ਤਾਂ ਆਪਣੀ ਵਡਿਆਈ ਕਰਦਾ ਵੀ ਮੈਂ ਕੀਤਾ, ਮੈਂ ਇੱਥੇ ਤੱਕ ਪਹੁੰਚਿਆ, ਮੈਂ ਮਿਹਨਤ ਕੀਤੀ। ਤੇ ਜਦੋਂ ਕੋਸਣਾ ਹੁੰਦਾ ਨਾ ਨੈਗੇਟਿਵਿਟੀ, ਉਹ ਫਿਰ ਪ੍ਰਮਾਤਮਾ ਨੂੰ ਕ੍ਰਿਟਿਸਾਈਜ਼ ਕਰਦਾ ਵੀ ਪ੍ਰਮਾਤਮਾ ਨੇ ਮੈਨੂੰ ਕੀ ਦਿੱਤਾ, ਪ੍ਰਮਾਤਮਾ ਨੇ ਤਾਂ ਮੇਰੇ ਨਾਲ ਐਂ ਕੀਤਾ, ਪ੍ਰਮਾਤਮਾ ਨੇ ਮੇਰੇ ਨਾਲ ਇੰਨਾ ਮਾੜਾ ਕੀਤਾ। ਉਹ ਕਿਸੇ ਨੇ ਦੱਸਿਆ ਵੀ ਤੂੰ ਐਂ ਕਰ ਭਾਈ, ਤੂੰ ਨਾ ਮਹਾਂਪੁਰਸ਼ਾਂ ਕੋਲੇ ਜਾ, ਉਹ ਫਲਾਣੀ ਜਗ੍ਹਾ ਤੇ ਮਹਾਂਪੁਰਸ਼ ਨੇ, ਉਹਨਾਂ ਕੋਲੇ ਜਾ, ਉਹਨਾਂ ਨਾਲ ਗੱਲਬਾਤ ਕਰ ਵੀ ਇਹ ਕਿ ਮੇਰੇ ਘਰ ਦੇ ਵਿੱਚ ਮੈਂ ਇੰਨੇ ਚਿਰ ਹੋ ਗਿਆ ਮੈਂ ਸੁੱਖ ਹੀ ਨਹੀਂ ਭੋਗਿਆ। ਚਲੋ ਕਈ ਵਾਰੀ ਬੰਦਾ ਇੰਨਾ ਦੁਖੀ ਹੁੰਦਾ ਗਾ, ਆਸਰਾ ਲੱਭਦਾ ਵੀ ਸ਼ਾਇਦ ਇੱਥੋਂ ਸੁੱਖ ਮਿਲ ਜੇ, ਇੱਥੋਂ ਸੁੱਖ ਮਿਲ ਜੇ। ਜਿਹੜੇ ਉਹ ਮਹਾਂਪੁਰਸ਼ਾਂ ਦੇ ਕੋਲ ਗਿਆ ਨਾ, ਉਹ ਬੜੇ ਕਮਾਈ ਵਾਲੇ ਤੇ ਕਰਨੀ ਵਾਲੇ ਮਹਾਂਪੁਰਸ਼ ਸੀ। ਜਦੋਂ ਉਹਨੇ ਜਾ ਕੇ ਮੱਥਾ ਟੇਕਿਆ, ਮਹਾਂਪੁਰਸ਼ ਕਹਿੰਦੇ ਭਾਈ ਸਾਈਡ ਤੇ ਬਹਿ ਜਾ, ਤੇਰੀ ਗੱਲ ਬਾਅਦ ਸੁਣਦੇ ਆ। ਜਦੋਂ ਉਹਦੀ ਵਾਰੀ ਆਈ, ਕਹਿੰਦੇ ਹਾਂ ਭਾਈ ਦੱਸੋ। ਮਹਾਂਪੁਰਸ਼ ਤਾਂ ਜਾਣਦੇ ਸੀਗੇ। ਤੇ ਉਹ ਕਹਿੰਦਾ ਵੀ ਬਾਬਾ ਜੀ ਵੀ ਇੰਨਾ ਮੇਰੇ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ, ਮੇਰਾ ਜਵਾਨ ਬੱਚਾ ਮਰ ਗਿਆ, ਆਹ ਦੇਖੋ ਧੀ ਆ, ਇਹ ਵੀ ਤਾਂ ਕਿਸੇ ਦੀ ਧੀ ਆ, ਇਹ ਵਿਧਵਾ ਹੋ ਗਈ, ਹੁਣ ਮੈਂ ਕੀ ਕਰਾਂ। ਇਹਦੇ ਘਰ ਦੇ ਕਹਿੰਦੇ ਅਸੀਂ ਇਹਨੂੰ ਲੈ ਕੇ ਜਾਣਾ, ਵੀ ਮੇਰੇ ਕੋਲ ਕੀ ਰਹਿ ਗਿਆ।
ਉਹ ਕਹਿੰਦੇ ਵੀ ਤੇਰਾ ਤਾਂ ਹੁਣ ਭਈਆ ਹੱਕ ਹੀ ਨਹੀਂ ਬਣਦਾ, ਬੱਚਾ ਕੋਈ ਹੋਇਆ ਨਹੀਂ, ਤੇਰਾ ਬੇਟਾ ਚਲਾ ਗਿਆ, ਹੁਣ ਇਹਨੂੰ ਤੂੰ ਰੱਖ ਕੇ ਕੀ ਕਰੇਂਗਾ, ਇਹਨੂੰ ਭੇਜ ਦੇ ਵਾਪਸ ਉੱਥੇ, ਇਹਦੇ ਘਰ ਦੇ ਅੱਗੋਂ ਉਹਨਾਂ ਦੀ ਮਰਜ਼ੀ ਆ ਭਾਈ ਉਹ ਰੱਖਣ ਜਾਂ ਨਾ ਰੱਖਣ। ਕਹਿੰਦਾ ਜੀ ਮੈਂ ਤਾਂ ਇਹਨਾਂ ਨੂੰ ਧੀ ਬਣਾ ਕੇ ਰੱਖਣਾ ਗਾ। ਉਹ ਕਹਿੰਦੇ ਚਲੋ ਭਾਈ ਤੇਰੀ ਮਰਜ਼ੀ। ਉਹ ਕਹਿੰਦਾ ਜੀ ਮੇਰੇ ਤੋਂ ਗੁਨਾਹ ਕੀ ਹੋਇਆ? ਮਹਾਂਪੁਰਸ਼ ਕਹਿੰਦੇ ਗੁਨਾਹ? ਕਹਿੰਦੇ ਭਾਈ ਸੋਚ ਲਾ, ਕੋਈ ਜਾਣ ਕੇ ਅਣਜਾਣ ਅਣਜਾਣਪਣੇ ਵਿੱਚ ਕਦੇ ਨਾ ਕਦੇ ਤਾਂ ਕੋਈ ਇਹੋ ਜਿਹਾ ਕਰਮ ਕਰਿਆ ਹੋਣਾ। ਕਹਿੰਦੇ ਜੀ ਮੇਰੇ ਯਾਦ ਨਹੀਂ। ਮਹਾਂਪੁਰਸ਼ ਕਹਿੰਦੇ ਕੋਈ ਗੱਲ ਨਹੀਂ ਭਾਈ, ਫਿਰ ਯਾਦ ਕਰਾ ਦਿੰਦੇ ਹਾਂ, ਇੱਧਰ ਬਹਿ ਜਾ। ਮਹਾਂਪੁਰਸ਼ ਕਹਿੰਦੇ ਇੱਕ ਤੇਰਾ ਦੋਸਤ ਹੁੰਦਾ ਸੀ, ਉਹਦਾ ਨਾਂ ਇਹ ਸਿੰਘ ਸੀਗਾ। ਕਹਿੰਦਾ ਹਾਂਜੀ। ਕਹਿੰਦੇ ਭਾਈ ਉਹ ਕਿਵੇਂ ਮਰਿਆ ਸੀਗਾ? ਫਿਰ ਸਮਝ ਗਿਆ ਉਹ ਗੱਲ ਵੀ ਮਰਵਾਇਆ ਤਾਂ ਮੈਂ ਹੀ ਸੀਗਾ, ਟੀਕਾ ਲਵਾਇਆ ਸੀਗਾ ਨਰਸ ਤੋਂ, ਪੰਜਾਹ ਹਜ਼ਾਰ ਰੁਪਇਆ ਦੇ ਕੇ ਖੁਦ ਰੋਣ ਲੱਗ ਗਿਆ, ਪੈਰ ਫੜ ਲਏ ਮਹਾਂਪੁਰਸ਼ਾਂ ਦੇ। ਕਹਿੰਦਾ ਬਾਬਾ ਜੀ ਮੈਂ ਬਹੁਤ ਵੱਡੀ ਗਲਤੀ ਕਰਤੀ, ਮੈਂ ਹੀ ਮਰਵਾਇਆ ਉਹਨੂੰ ਸਿਰਫ ਪੈਸੇ ਪਿੱਛੇ। ਉਹ ਕਹਿੰਦੇ ਇੰਨੇ ਚਿਰ ਦੀ ਤੁਹਾਡੀ ਦੋਸਤੀ ਸੀ, ਤੁਹਾਡੀ ਯਾਰੀ ਸੀ, ਇਕੱਠੇ ਖਾਂਦੇ ਸੀ, ਇਕੱਠੇ ਬਹਿੰਦੇ ਸੀ, ਵੀ ਪੈਸਾ ਹੀ ਸਾਰਾ ਕੁਛ ਹੋ ਗਿਆ, ਕਿੰਨਾ ਕੁ ਚਿਰ ਖਾ ਲੇਗਾ, ਕਿੰਨਾ ਕੁ ਚਿਰ ਰੱਖ ਲੇਗਾ। ਬੜੀਆਂ ਤਾਹਾਂ ਮਾਰ ਮਾਰ ਕੇ ਰੋਣ ਲੱਗ ਗਿਆ। ਮਹਾਂਪੁਰਸ਼ ਕਹਿੰਦੇ ਕੋਈ ਨਹੀਂ ਤੈਨੂੰ ਦੱਸਦੇ ਹਾਂ, ਹੁਣ ਕਰਮ ਦੀ ਗੱਲ ਸੁਣ ਲੈ। ਕਹਿੰਦੇ ਜਿਹਨੂੰ ਤੈਨੇ ਮਾਰਿਆ ਸੀ ਨਾ ਉਹ ਸ਼ਰੀਫ ਸੀ, ਤੈਨੇ ਹੱਥੇ ਨੂੰ ਮਾਰਿਆ, ਉਹ ਤੇਰੇ ਤੇ ਵਿਸ਼ਵਾਸ ਕਰਦਾ ਸੀਗਾ, ਤੈਨੂੰ ਆਪਣਾ ਛੋਟਾ ਭਰਾ ਮੰਨਦਾ ਸੀਗਾ। ਤੂੰ ਕੀ ਕੀਤਾ ਸੱਜਣਾ, ਤੂੰ ਉਹਦਾ ਇੱਕ ਤਰ੍ਹਾਂ ਦਾ ਕਤਲ ਕਰ ਦਿੱਤਾ। ਇਸ ਕਰਕੇ ਪ੍ਰਮਾਤਮਾ ਦੀ ਵਿਧੀ ਹੈ ਇਹ, ਪ੍ਰਮਾਤਮਾ ਨੇ ਆਪਣਾ ਲੇਖਾ ਪੂਰਾ ਕਰਨਾ ਸੀ ਕਰਮਾਂ ਦਾ ਤੇਰਾ। ਉਹੀ ਦੋਸਤ ਤੇਰੇ ਘਰੇ ਤੇਰਾ ਬੇਟਾ ਬਣ ਕੇ ਆਇਆ। ਕਿੰਨੇ ਚਿਰ ਦਾ ਹੋ ਕੇ? ਸਤਾਰਾਂ ਸਾਲ ਦਾ। ਉਹ ਸਤਾਰਾਂ ਸਾਲ ਦੇ ਵਿੱਚ ਜਿੰਨਾ ਤੇਰੇ ਕੋਲ ਉਹਨੇ ਪੈਸਾ ਲੈਣਾ ਸੀ ਨਾ ਵਿਆਜ ਸਮੇਤ, ਉਹ ਆਪਣਾ ਪੂਰਾ ਕਰਕੇ ਚਲਾ ਗਿਆ। ਕਹਿੰਦੇ ਜਿਹੜੀ ਨਰਸ ਨੂੰ ਤੂੰ ਪੰਜਾਹ ਹਜ਼ਾਰ ਰੁਪਏ ਦਿੱਤਾ ਸੀ ਨਾ, ਆਹ ਤੇਰੀ ਨੂੰਹ ਆ, ਇਹ ਉਹੀ ਕਰਮ ਭੋਗਣ ਦੀ ਮਾਰੀ ਨੇ ਇਹਨੇ ਦੁਬਾਰਾ ਜਨਮ ਲਿਆ, ਇਹਦਾ ਹੁਣ ਵਿਆਹ ਨਹੀਂ ਹੋਣਾ, ਤੂੰ ਸਾਰੀ ਜ਼ਿੰਦਗੀ ਇਹਨੂੰ ਆਪਣੇ ਘਰੇ ਬਿਠਾ ਲੇਗਾ, ਇਹ ਵੀ ਭੋਗੂਗੀ ਪੰਜਾਹ ਹਜ਼ਾਰ ਰੁਪਏ ਦਾ, ਬਾਕੀ ਇਹਦੇ ਸੰਜੋਗ ਨੇ ਅੱਗੇ। ਕਹਿੰਦਾ ਮਹਾਰਾਜ ਜੀ ਬੜੀ ਵੱਡੀ ਗਲਤੀ ਹੋ ਗਈ, ਕਹਿੰਦਾ ਮੈਂ ਤਾਂ ਕਿਸੇ ਜੋਗਾ ਰਿਹਾ। ਉਹ ਕਹਿੰਦੇ ਭਾਈ ਦੇਖ ਹੁਣ ਤੂੰ ਕਰਮ ਕਰ ਲਿਆ, ਬੰਦਾ ਵੀ ਮਰ ਗਿਆ, ਬੇਟਾ ਵੀ ਤੇਰਾ ਚਲਾ ਗਿਆ, ਹੁਣ ਤਾਂ ਭਾਈ ਤੌਬਾ ਹੀ ਆ, ਗੁਨਾਹਾਂ ਦੀ ਮਾਫੀ ਆ, ਸਤਿਗੁਰੂ ਅੱਗੇ ਅਰਦਾਸ ਕਰ ਵੀ ਤੇਰਾ ਆਉਣ ਵਾਲਾ ਜਿਹੜਾ ਸਮਾਂ ਨਾ, ਤੇਰਾ ਲੇਖਾ ਉਰੀ ਖਤਮ ਹੋ ਜੇ, ਅੱਗੇ ਜਾ ਕੇ ਨਾ ਹੋਵੇ ਦਰਗਾਹ 'ਚ। ਜੇ ਦਰਗਾਹ ਦੇ ਵਿੱਚ ਤੈਨੂੰ ਲੇਖਾ ਦੇਣਾ ਪੈ ਗਿਆ ਨਾ, ਤੇ ਤੋਂ ਸੇਕ ਨਹੀਂ ਝੱਲਿਆ ਜਾਣਾ ਉਹਨਾਂ ਦਾ।
ਬੜੀਆਂ ਧਾਹਾਂ ਮਾਰ ਮਾਰ ਕੇ ਰੋਂਦਾ। ਸੋ ਅੱਜ ਦੀ ਕਹਾਣੀ ਦਾ ਜਿਹੜਾ ਮਕਸਦ ਇਹ ਸੀ ਵੀ ਅਸੀਂ ਸੋਚਦੇ ਜੋ ਬਹੁਤ ਕੁਛ ਹਾਂ, ਇੱਥੋਂ ਕਮਾਈ ਕਰ ਲਈਏ, ਇੱਥੋਂ ਜੋੜ ਲਈਏ, ਇੱਥੋਂ ਬੇਈਮਾਨੀ ਕਰ ਲਈਏ, ਗਰੀਬ ਦਾ ਖਾ ਲਈਏ। ਮਹਾਂਪੁਰਸ਼ ਕਹਿੰਦੇ ਨਾ, ਸਾਡੇ ਬਾਪੂ ਜੀ ਵੀ ਕਹਿੰਦੇ ਸੀਗੇ, ਮਹਾਂਪੁਰਸ਼ਾਂ ਨੇ ਵੀ ਇੱਕ ਵਾਰੀ ਮੈਨੂੰ ਯਾਦ ਆ, ਉਹਨਾਂ ਨੇ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ, ਕਹਿੰਦੇ ਵੀ ਜੇ ਤੁਹਾਡੇ ਧੀ ਪੁੱਤਰ ਚੰਗੇ ਨੇ ਨਾ, ਉਹ ਆਪੇ ਕਰਕੇ ਕਮਾ ਕੇ ਖਾ ਲੈਣਗੇ, ਕੋਈ ਲੋੜ ਨਹੀਂ ਇਹਨਾਂ ਪਿੱਛੇ ਪੈਸਾ ਛੱਡਣ ਦੀ, ਇਹਨਾਂ ਪਿੱਛੇ ਇੰਨੀਆਂ ਕਮਾਈਆਂ ਕਰਨ ਦੀ। ਜਿੰਨਾ ਛੱਡ ਕੇ ਜਾਓਗੇ ਇਹਨਾਂ ਨੇ ਕੰਮ ਨਹੀਂ ਕਰਨਾ, ਕਹਿਣਾ ਵੀ ਮੇਰੇ ਬਾਪ ਨੇ ਪਹਿਲੇ ਹੀ ਇੰਨਾ ਰੱਖਤਾ। ਸੋ ਕੰਮ ਕਰੋ, ਘੱਟ ਕਰੋ, ਉਹਦੇ 'ਚ ਸਤਿਗੁਰੂ ਦੀ ਖੁਸ਼ੀ ਆ। ਵੰਡ ਕੇ ਛਕੋ, ਕਿਰਤ ਕਰੋ, ਨਾਮ ਜਪ ਦਾ ਜੋ ਮਹਾਰਾਜ ਨੇ ਹੋਕਾ ਦਿੱਤਾ, ਇਹੀ ਸੱਚੀ ਤੇ ਸੁੱਚੀ ਕਿਰਤ ਆ। ਉਹ ਪ੍ਰਮਾਤਮਾ ਦਾ ਨਾਮ ਲਓ, ਉਹ ਤੋਂ ਡਰੋ, ਉਹਦਾ ਭੈ ਰੱਖੋ ਵੀ ਲੇਖਾ ਰੱਬ ਮੰਗੇਸੀਆ ਤੂੰ ਆਹੋ ਕਿਹੜੇ ਕੰਮ, ਤੇ ਬਾਕੀ ਜਿਹੜਾ ਅਸਲੀ ਕੰਮ ਆ ਬੰਦਗੀ, ਸੇਵਾ, ਸਿਮਰਨ, ਉਹਦੇ ਨਾਲ ਆਪਾਂ ਜੁੜੀਏ। ਤੇ ਇਹੋ ਹੀ ਸੱਚਾ ਲਾਹਾ ਹੈ ਪ੍ਰਮਾਤਮਾ ਦੇ ਨਾਮ ਦਾ, ਕਿਉਂਕਿ ਉਹਨੇ ਸੋਝੀ ਬਖਸ਼ਣੀ ਆ ਚੰਗੇ ਮਾੜੇ ਦੀ। ਕਿਉਂਕਿ ਇਨਸਾਨ ਜਦ ਤੱਕ ਬਾਣੀ ਨਾਲ ਨਹੀਂ ਜੁੜਦਾ, ਬਾਣੀ ਨੂੰ ਨਹੀਂ ਸਮਝਦਾ, ਉਦੋਂ ਤੱਕ ਉਸ ਨੂੰ ਇਹ ਚੀਜ਼ਾਂ ਨਹੀਂ ਸਮਝ ਆਉਣਗੀਆਂ। ਉਹਨੇ ਕਹਿਣਾ ਦੁਨੀਆ ਕਰ ਰਹੀ ਆ, ਮੈਂ ਕਰ ਰਿਹਾ। ਸੋ ਜ਼ਿਆਦਾ ਲੰਬੀ ਗੱਲ ਹੋ ਜਾਏਗੀ, ਗਲਤੀ ਮਾਫ ਕਰਨਾ ਜੀ ਜੇ ਕੋਈ ਹੋਈ ਹੋਵੇ। ਵੀਡੀਓ ਚੰਗੀ ਲੱਗੇ ਇਹਨਾਂ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਹੋ ਸਕਦਾ ਇਹ ਸੁਣਨ ਨਾਲ ਕਿਸੇ ਦਾ ਜੀਵਨ ਬਦਲ ਜਾਵੇ। ਇਹ ਤੁਹਾਡਾ ਵੀ ਭਲਾ, ਇਹਦੇ ਵਿੱਚ ਤੁਹਾਡਾ ਵੀ ਭਲਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।